ਦੇਸ਼ ਦੇ ਨਿੱਜੀ ਚੈਨਲਾਂ ਨੂੰ, ਜਿਹੜੇ ਨਿਊਜ਼ ਚੈਨਲਸ ਹੈ, ਕਿਸ ਤਰ੍ਹਾਂ ਉਹਨਾਂ ਨੂੰ ਸਰਕਾਰੀ ਦਖਲਅੰਦਾਜ਼ੀ ਸਹਿਣੀ ਪੈ ਰਹੀ ਹੈ, ਇਸ ਦੀ ਮਿਸਾਲ ਇੱਕ ਨਿੱਜੀ ਚੈਨਲ ਵੱਲੋਂ ਕੱਲ੍ਹ ਇੱਕ ਅਵਾਰਡ ਫੰਕਸ਼ਨ ਕਰਾਇਆ ਗਿਆ, ਜਿਸ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੋ ਕਾਲਡ ਪ੍ਰਧਾਨ ਨੇ ਆਪਣੀ ਹੀ ਪਾਰਟੀ ਦੇ ਮੰਤਰੀ ਤੋਂ ਧੱਕੇ ਨਾਲ ਜਿਹੜਾ ਅਵਾਰਡ ਲਿੱਤਾ, ਉਹਦੀ ਮਿਸਾਲ ਉੱਥੋਂ ਹੀ ਮਿਲਦੀ ਹੈ। ਅੱਜ ਦੇਸ਼ ਦਾ ਬੱਚਾ ਬੱਚਾ ਇਹ ਜਾਣਦਾ ਹੈ ਕਿ ਹਰਮੀਤ ਸਿੰਘ ਕਾਲਕਾ ਨੇ ਕਿਹਦੀ ਚਾਪਲੂਸੀ ਕੀਤੀ ਹੈ ਔਰ ਕਿਹਦੀ ਸੇਵਾ ਕੀਤੀ ਹੈ। ਮੈਂ ਹਰਮੀਤ ਕਾਲਕਾ ਤੋਂ ਹੀ ਪੁੱਛਣਾ ਚਾਹਾਂਗਾ, ਤੁਸੀਂ ਦੱਸ ਦਿਓ, ਬੰਦੀ ਸਿੰਘਾਂ ਤੇ ਤੁਸੀਂ ਕੀ ਕੀਤਾ? ਕਿਸਾਨੀ ਮੁੱਦੇ ਤੇ ਤੁਸੀਂ ਕੀ ਕੀਤਾ? ਗਿਆਨ ਗੋਦੜੀ ਤੇ ਤੁਸੀਂ ਕੀ ਕੀਤਾ? ਗੁਰਦੁਆਰਾ ਡਾਂਗਮਾਰ ਸਾਹਿਬ ਤੇ ਕੀ ਕੀਤਾ? ਇਹ ਤਾਂ ਮਸਲੇ ਮੈਂ ਸਮਝਦਾ ਪੂਰੀ ਸਿੱਖ ਕੌਮ ਦੇ ਹੈ। ਮੈਂ ਦਿੱਲੀ ਦੇ ਵਿੱਚ ਆਵਾਂ, ਜਿਹੜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਪ੍ਰਧਾਨ ਹੋ, ਉਸ ਤੇ ਆਵਾਂ ਕਿ ਤੁਸੀਂ ਕਿੰਨੇ ਵੱਡੇ ਵੱਡੇ ਗੈਰ ਜ਼ਿੰਮੇਵਾਰਾਨਾ ਕੰਮ ਕੀਤੇ ਆ ਦਿੱਲੀ ਕਮੇਟੀ ਤੇ ਕਾਬਜ਼ ਹੋ ਕੇ ਪਿਛਲੇ 10 ਤੋਂ 12 ਸਾਲਾਂ ਦੇ ਵਿੱਚ। ਇਹਦੀ ਮਿਸਾਲ ਮੈਂ ਸਮਝਦਾ ਕਿ ਹਰ ਇੱਕ ਘਰ ਦੇ ਵਿੱਚ ਪਈ ਹੋਈ ਹੈ। ਦਿੱਲੀ ਦੇ ਅਦਾਰੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਨੂੰ ਤੁਸੀਂ 700 ਕਰੋੜ ਰੁਪਏ ਦੇ ਘਾਟੇ 'ਚ ਲਿਆ ਕੇ ਖੜ੍ਹਾ ਕਰ ਦਿੱਤਾ। ਕੁਝ ਨਹੀਂ ਪਤਾ ਕਦੋਂ ਸਕੂਲ ਸਿੱਖ ਕੌਮ ਦੇ ਹੱਥੋਂ ਚਲੇ ਜਾਣ, ਕਦੋਂ ਸਕੂਲ ਸਰਕਾਰਾਂ ਦੇ ਕੋਲ ਚਲੇ ਜਾਣ। ਅੱਜ ਦਿੱਲੀ ਦੇ ਜੋ ਸਾਡੇ ਬਜ਼ੁਰਗਾਂ ਨੇ ਸਕੂਲ, ਕਾਲਜ, ਇੰਸਟੀਚਿਊਟ ਖੜ੍ਹੇ ਕੀਤੇ ਸੀਗੇ, ਉਹ ਬਿਲਕੁਲ ਬਰਬਾਦ ਹੋ ਚੁੱਕੇ ਆ। ਅੱਜ ਦਿੱਲੀ ਕਮੇਟੀ ਦੇ ਹਾਲਾਤ ਕੀ ਨੇ, ਇਹ ਮੈਂ ਸਮਝਦਾ ਕਿ ਜਿੱਥੇ ਤੱਕ ਮੈਨੂੰ ਪਤਾ ਹੈ, ਉਸ ਤੋਂ ਵੱਧ ਤੁਹਾਨੂੰ ਪਤਾ ਹੈ ਅੰਦਰਲੀਆਂ ਗੱਲਾਂ ਕੀ ਨੇ, ਕਿੰਨੀਆਂ ਚੋਰੀਆਂ ਚਕਾਰੀਆਂ ਦਿੱਲੀ ਕਮੇਟੀ ਦੇ ਵਿੱਚ ਹੋ ਰਹੀ ਹੈ। ਇੰਨੀ ਚੋਰੀ ਚਕਾਰੀ ਦਿੱਲੀ ਕਮੇਟੀ ਵਿੱਚ ਹੋ ਚੁੱਕੀ ਹੈ ਕਿ ਜਿਹੜਾ ਦਿੱਲੀ ਕਮੇਟੀ ਦਾ ਖਜ਼ਾਨਾ ਹੀ ਖਾਲੀ ਹੋ ਚੁੱਕਾ ਹੈ। ਅੱਜ ਲੋਕਾਂ ਨੂੰ ਤਨਖਾਹ ਦੇ, ਸਟਾਫ ਨੂੰ ਤਨਖਾਹ ਦੇਣ ਵਾਸਤੇ ਤੁਹਾਡੇ ਕੋਲ ਪੈਸੇ ਕੋਈ ਨਹੀਂ। ਅੱਜ ਜਿਹੜੇ ਲੋਕਾਂ ਨੇ ਦਿੱਲੀ ਕਮੇਟੀ ਨੂੰ ਮਾਲ ਵੇਚਿਆ, ਉਹਨਾਂ ਦੇ ਪੈਰਾਂ ਦੀਆਂ ਜੁੱਤੀਆਂ ਘਿਸ ਗਈਆਂ, ਪਰ ਤੁਸੀਂ ਉਹਨਾਂ ਦੀ ਪੇਮੈਂਟ ਨਹੀਂ ਦੇ ਸਕੇ। ਮੈਂ ਜੋ ਹਰਮੀਤ ਕਾਲਕਾ ਨੂੰ ਅਵਾਰਡ ਮਿਲਿਆ, ਜੋ ਮੈਨੂੰ ਨਹੀਂ ਪਤਾ ਕਿਹੜਾ ਸਿੱਖ ਆਈਕਨ, ਮੈਨੂੰ ਤਾਂ ਸਿੱਖ ਵੀ ਨਹੀਂ ਲੱਗਦਾ, ਇਹ ਆਈਕਨ ਤਾਂ ਬੜੀ ਦੂਰ ਦੀ ਗੱਲ ਹੈ, ਪਰ ਮੈਂ ਅੱਜ ਐਲਾਨ ਕਰਨਾ ਕਿ ਅੱਜ ਤੋਂ ਬਾਅਦ ਜਦ ਵੀ ਮੈਂ ਹਰਮੀਤ ਸਿੰਘ ਕਾਲਕਾ ਨੂੰ ਯਾਦ ਕਰਾਂਗਾ ਤੇ ਗੱਦਾਰੇ ਕੌਮ ਯਾਦ ਕਰਾਂਗਾ। ਅੱਜ ਅਗਰ ਮੈਂ ਹਰਮੀਤ ਸਿੰਘ ਕਾਲਕਾ ਨੂੰ ਅੱਜ ਅਵਾਰਡ ਦੇਣਾ ਤੇ ਕੌਮ ਦੇ ਗੱਦਾਰ ਦਾ ਦੇਣਾ। ਅੱਜ ਤੋਂ ਬਾਅਦ ਮੈਂ ਹਮੇਸ਼ਾ ਹਰਮੀਤ ਸਿੰਘ ਕਾਲਕਾ ਦੇ ਨਾਮ ਦੇ ਨਾਲ ਗੱਦਾਰ ਲਾਵਾਂਗਾ। ਇਹ ਅੱਜ ਹਰਮੀਤ ਸਿੰਘ ਕਾਲਕਾ ਨੂੰ ਮੈਂ ਸਰਟੀਫਿਕੇਟ ਦੇ ਰਿਹਾ। ਮੈਂ ਦੇਸ਼ ਦੀ ਸਰਕਾਰ ਨੂੰ ਕਹਿਣਾ ਚਾਹਾਂਗਾ ਕਿ ਨਿੱਜੀ ਚੈਨਲਾਂ ਦੇ ਉੱਤੇ ਧੱਕੇ ਨਾਲ ਇਹੋ ਜਿਹੇ ਲੋਕ ਜਿਹੜੇ ਕੌਮ ਦੇ ਗੱਦਾਰ ਨੇ, ਜਿਨ੍ਹਾਂ ਨੇ ਸਕੂਲਾਂ ਦੇ ਉੱਤੇ 700 ਕਰੋੜ ਦਾ ਘਾਟਾ ਦਿਖਾ ਦਿੱਤਾ, ਸਕੂਲ ਬਰਬਾਦ ਕਰ ਦਿੱਤੇ, ਐਜੂਕੇਸ਼ਨ ਦੀ ਜਿਹੜੀ ਪਮੀਰੀ ਸੀ ਉਹ ਖਰਾਬ ਕਰ ਦਿੱਤੀ, ਉਹਨਾਂ ਲੋਕਾਂ ਨੂੰ ਅਵਾਰਡ ਦੇਣ ਤੋਂ ਪਹਿਲੇ ਇਹਨਾਂ ਦਾ ਪਿਛੋਕੜ ਦੇਖ ਲਓ ਕਿ ਇਹਨਾਂ ਦਾ ਪਿਛੋਕੜ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।